ਦੁਬਾਰਾ ਕੱਟ ਕੇ ਕਰ ਲਓ। ਜੈ ਹਿੰਦ ਸਾਥੀਓ, ਮੈਂ ਪ੍ਰਵੀਨ ਦੱਤਾ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਰੋਡ ਪੈਟਰੋਲ ਪੰਪ ਤੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨਾ ਉੱਥੇ ਜਿਹੜਾ ਕਿ ਰਸ਼ ਪਿਆ ਹੋਇਆ ਹੈ ਤੇ ਕੀ ਕਾਰਨ ਹੈ। ਲੋਕਾਂ ਨੂੰ ਪੁੱਛਦੇ ਆ ਕਿ ਉਹਨਾਂ ਨੂੰ ਪਤਾ ਹੈ ਕਿ ਕਿਉਂ ਇਹ ਰਸ਼ ਪਿਆ ਹੋਇਆ ਹੈ। ਭਾਈ, ਤੁਹਾਨੂੰ ਪਤਾ ਰਸ਼ ਕਿਉਂ ਪਿਆ ਜੀ ਇਹਨਾਂ? ਨਹੀਂ ਜੀ, ਇਹਨਾਂ ਨੂੰ ਪਤਾ ਨਹੀਂ ਜੀ ਰਸ਼ ਕਿਉਂ ਪਿਆ। ਤੁਹਾਨੂੰ ਪਤਾ ਭਾਜੀ ਕਿਉਂ ਰਸ਼ ਪਿਆ ਇੱਥੇ?
ਟਰੱਕਾਂ ਵਾਲਿਆਂ ਦੀ ਹੜਤਾਲ ਚੱਲਣ ਦੀ, ਉਹਦੇ ਕਰਕੇ।
ਕਿਉਂ ਹੜਤਾਲ ਚੱਲ ਰਹੀ ਹੈ?
ਇਹ ਨਹੀਂ, ਉਹਨਾਂ ਨੇ ਮੋਦੀ ਨੇ ਇੱਕ ਕਾਨੂੰਨ ਬਣਾਇਆ, ਉਹ ਕਾਨੂੰਨ ਨੂੰ ਰੱਦ ਕਰਾਉਣ ਦੇ ਲਈ।
ਬਿਲਕੁਲ ਜੀ, ਬਿਲਕੁਲ। ਥੋੜਾ ਬਹੁਤਾ ਚਲੋ ਨੌਲੇਜ ਹੈ ਕਿ ਕੋਈ ਕਾਨੂੰਨ ਬਣਿਆ ਤੇ ਚਲੋ ਹਲੇ ਜਨਤਾ ਜਾਗਰੂਕ ਨਹੀਂ। ਸਰ, ਸਰ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਹੋ ਰਹੀ ਹੈ। ਕੁਛ ਨਹੀਂ ਸਰ, ਇਹੀ ਬੇਨਤੀ ਕਰਨਾ ਚਾਹਾਂਗੇ, ਕੋਈ ਵੀ ਫੈਸਲਾ ਲੈਣ ਲੱਗਿਆ ਸਰਕਾਰ ਨੂੰ ਘੱਟ ਤੋਂ ਘੱਟ ਦਸ ਵਾਰੀ ਸੋਚਣਾ ਚਾਹੀਦਾ ਹੈ, ਚਾਹੇ ਡਰਾਈਵਰਾਂ ਭਰਾਵਾਂ ਦੀ ਹੈ, ਚਾਹੇ ਕੋਈ ਹੈ, ਲੇਕਿਨ ਇੱਕ ਆਮ ਪਬਲਿਕ ਦੇ ਵਿੱਚ ਜਾ ਕੇ ਇਹਦਾ ਬਹੁਤ ਬੁਰਾ ਰਿਐਕਸ਼ਨ ਜਾਂਦਾ ਹੈਗਾ। ਆਖਰ ਬਿਲਕੁਲ, ਦੇਖੋ, ਕਾਨੂੰਨ ਕੋਈ ਵੀ ਗਲਤ ਨਹੀਂ ਹੁੰਦਾ, ਕਾਨੂੰਨ ਸਹੀ ਹੁੰਦਾ ਹੈ, ਲੇਕਿਨ ਉਹਦੀ ਵਿਜ਼ੀਬਿਲਟੀ, ਉਹਦਾ ਜਿਹੜਾ ਸਟੇਬਲ ਹੈਗਾ, ਉਹ ਦੇਖਣਾ ਚਾਹੀਦਾ ਹੈ ਕਿ ਕਿਸੇ ਨੂੰ ਅੱਗੋਂ ਪਰੇਸ਼ਾਨੀ ਹੋ ਰਹੀ ਹੈ, ਉਹ ਸਹੀ ਰਹੇਗਾ ਕਿ ਨਹੀਂ ਰਹੇਗਾ।
ਤੁਹਾਡੇ ਮੁਤਾਬਕ ਕਾਨੂੰਨ ਗਲਤ ਬਣੇ?
ਬੇਨਤੀ ਇਹੀ ਕੀਤੀ ਜਾਂਦੀ ਹੈ ਕਿ ਜੋ ਹੁਣ ਇਸ ਵੇਲੇ ਪਬਲਿਕ ਦੇ ਹਾਲਾਤ ਹੋ ਰਹੇ ਨੇ, ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਉਹਦੀ ਜ਼ਿੰਮੇਵਾਰੀ ਕੌਣ ਲਏਗਾ ਜੀ? ਆਮ ਬੰਦੇ ਨੂੰ ਹੀ ਸਾਰਾ ਇਹ ਸਹਿਨ ਕਰਨਾ ਪੈਂਦਾ ਹੈਗਾ, ਜਿਹੜਾ ਬਿਲਕੁਲ ਵਾਜਿਬ ਨਹੀਂ ਹੈਗਾ ਜੀ। ਇਸ ਇਹਦੇ ਵਿੱਚ ਇਹ ਰਿਕੁਐਸਟ ਹੈ ਸਰਕਾਰ ਨੂੰ, ਚਾਹੇ ਉਹਨਾਂ ਨੂੰ, ਕਿ ਪਬਲਿਕ ਹੁਣ ਉਹ ਪਹਿਲੀ ਵਾਲੀ ਪਬਲਿਕ ਨਹੀਂ ਰਹੀ ਤੇ ਖਾਸ ਕਰਕੇ ਨਾ ਇਹੋ ਜਿਹੇ ਫੈਸਲੇ ਲੈਣ ਤੋਂ ਪਹਿਲੇ ਦਸ ਵਾਰੀ ਸੋਚਿਆ ਜਾਵੇ ਕਿ ਜਿਹਦੇ ਨਾਲ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ।
ਬਿਲਕੁਲ ਜੀ, ਜਨਤਾ ਦਾ ਕਹਿਣਾ ਹੈ ਕਿ ਕੋਈ ਵੀ ਅਗਰ ਫੈਸਲਾ ਲਿਆ ਜਾਂਦਾ ਹੈ ਤੇ ਉਹ ਸੋਚ ਸਮਝ ਕੇ ਲਿਆ ਜਾਵੇ ਕਿ ਜਿਹੜੇ ਜਨਤਾ ਨੂੰ ਜਿਹੜੀ ਆ ਉਹ ਪਰੇਸ਼ਾਨੀ ਨਾ ਹੋਵੇ। ਸਰ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖਲੋਤੇ ਜੀ?
ਘੰਟਾ ਆ ਗਿਆ, ਜਦੋਂ ਮੈਂ ਟਰਨਾ ਹੀ ਤੇ ਬੰਦ ਕਰਤੀ ਮਸ਼ੀਨ ਉਹਨਾਂ ਨੇ, ਇਹਨੇ ਪੈਟਰੋਲ ਨਹੀਂ ਗਾ।
ਪਰੇਸ਼ਾਨੀ ਕਰੇ, ਉਹ ਕੀ ਕਰੇ?
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿ ਰਹੇ ਹਾਂ ਕਿ ਜਨਤਾ ਦੀ ਪਰੇਸ਼ਾਨੀ ਕੋਈ ਨਹੀਂ ਹੋ ਰਹੀ। ਅਸੀਂ ਆਪ ਜਨਤਾ ਹੈਗੇ ਹਾਂ, ਅਸੀਂ ਵੀ ਤੇਲ ਹੀ ਪਾਉਣ ਆਏ ਹਾਂ, ਲੇਕਿਨ ਸਾਨੂੰ ਚਾਹੀਦਾ ਆਪ ਨੂੰ ਵੀ ਸਾਰਿਆਂ ਨੂੰ ਕਿ ਸਿਮੈਟਰੀ ਸਹੀ ਰਵੇ, ਹੈ ਨਾ, ਸਿਸਟਮੈਟਿਕ ਰਵੇ ਬੰਦਾ। ਜੇ ਇੱਕ ਪਾਸਿਓਂ ਅਗਲੇ ਕਹਿ ਰਹੇ ਇਧਰੋਂ ਆਓ ਤੇ ਇੱਕ ਪਾਸਿਓਂ ਆਓ ਤੇ ਇਧਰੋਂ ਜਾਈ ਜਾਓ, ਇਧਰੋਂ ਵੀ ਵੜੀ ਜਾਂਦੇ ਆ, ਇਧਰੋਂ ਵੀ ਵੜੀ ਜਾਂਦੇ ਆ, ਤਾਂ ਗੱਡੀ ਤੇ ਰੁਕਣੀ ਹੈ ਫਿਰ, ਕਿਤੇ ਨਾ ਕਿਤੇ ਜਾਮ ਲੱਗ ਜਾਣਾ।
ਇਧਰੋਂ ਆਉਂਦਾ ਮਤਲਬ ਨਹੀਂ ਬਣਦਾ। ਜਿਨ੍ਹਾਂ ਨੇ ਤੇਲ ਪਵਾ ਲਿਆ ਜਾਣਗੇ ਕਿੱਧਰ ਨੂੰ?
ਹੈ ਨਾ?
ਠੀਕ ਹੈ ਨਾ, ਫਰਜ਼ ਬਣਦਾ ਵਾ ਸਾਰੇ ਆਉਂਦੀ ਆਉਣ।
ਤੁਸੀਂ ਆਪ ਖਲੋਵੋ ਦਸ ਮਿੰਟ ਇੱਥੇ, ਸਹੀ ਕਰਾ ਦਿਓ, ਅਸੀਂ ਤੇਲ ਪਵਾ ਲਾਂਗੇ। ਆਪਾਂ ਕਹਿ ਦਿੰਨੇ ਉਹਨਾਂ ਨੂੰ, ਮੈਨੇਜਰ ਸਾਹਿਬ ਨੂੰ, ਮਾਲਕਾਂ ਨੂੰ ਕਿ ਵੀ ਤੇਲ ਪਾਓ।
ਕਿੱਦਾਂ ਨਹੀਂ ਪਾਉਂਦੇ? ਠੀਕ ਹੈ ਨਾ?
ਠੀਕ ਹੈ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਗਲਤੀਆਂ ਜਿਹੜੀਆਂ ਕਿ ਲੋਕਾਂ ਦੀਆਂ ਵੀ ਹੈਗੀਆਂ।
ਇਹ ਚੀਜ਼ ਹੈ, ਕੁਝ ਗਲਤੀਆਂ ਆਪਣੀਆਂ ਜਨਤਾ ਦੀਆਂ। ਜੇ ਸਹੀ ਤਰੀਕੇ ਸਿਸਟਮੈਟਿਕ ਹੋਏ, ਸਭ ਕੁਝ ਸਹੀ ਹੋ।
ਤੇ ਨਹੀਂ, ਪੈਟਰੋਲ ਹੈਗਾ ਇਹਨਾਂ ਕੋਲ, ਡੀਜ਼ਲ ਹੈਗਾ ਇਹਨਾਂ ਕੋਲ?
ਸਰ ਜੀ, ਇਹ ਮੈਨੇਜਰ ਸਾਹਿਬ ਦੱਸਣਗੇ, ਮੈਨੂੰ ਨਹੀਂ ਪਤਾ, ਮੈਂ ਵੀ ਜਨਤਾ ਹੀ ਹਾਂ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਲਾਈਨ ਦੇ ਵਿੱਚ
ਸਰ, ਲਾਈਨ ਜਿਹੜੀ ਹੈ, ਮੈਂ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸਮਝਦੇ ਹੋ? ਇੱਕ ਪਾਸਿਓਂ ਆਉਣਾ ਚਾਹੀਦਾ, ਇੱਕ ਪਾਸਿਓਂ ਜਾਣਾ ਚਾਹੀਦਾ, ਸਿਸਟਮ ਸਿੱਧਾ। ਜੇ ਇਧਰੋਂ ਵੀ ਤੇ ਇਧਰੋਂ ਵੀ ਤੇ ਜਾਮ ਹੀ ਲੱਗਣਾ ਨਾ।
ਇਹ ਜਨਤਾ ਦੇ ਵਿਊ ਹੈ ਜੀ। ਅਸੀਂ ਇੱਥੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ ਤਾਂ ਹੋਰ ਵੀ ਜਨਤਾ ਨਾਲ ਅਸੀਂ ਗੱਲ ਕਰਦੇ ਹਾਂ ਕਿ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਜਿਹੜਾ ਕਿ ਇੱਥੇ ਖਲੋਤਿਆ। ਭਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖਲੋਤੇ ਨੂੰ?
ਇੱਕ ਘੰਟਾ ਹੋ ਗਿਆ ਜੀ ਖਲੋਤਿਆਂ ਨੂੰ।
ਇੱਕ ਘੰਟਾ ਹੋ ਗਿਆ ਜੀ। ਆਓ ਜੀ, ਉੱਥੇ ਵੀ ਦੇਖਦੇ ਆ ਉੱਥੇ ਕੀ ਚੱਲ ਰਿਹਾ ਮਾਹੌਲ, ਤੇ ਆਓ ਅਸੀਂ ਉਧਰੋਂ ਚੱਲਦੇ ਆ, ਦੇਖਦੇ ਆ। ਇਹ ਜਨਤਾ ਦੇ ਵਿਊ ਹੈ ਜੀ, ਜਨਤਾ ਪਰੇਸ਼ਾਨ ਵੀ ਹੈ ਤੇ ਕੀ ਕਾਰਨ ਹੈ?
ਜਦੋਂ ਫੜ ਕੇ ਅੱਗੇ ਤੱਕ ਆ ਗਏ, ਹੁਣ ਤੁਸੀਂ ਕਹਿ ਰਹੇ ਹੋ ਜਾਓ।
ਕੀ ਗੱਲ ਹੋ ਗਈ ਜੀ? ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ? ਆਓ ਅਸੀਂ ਜਾ ਕੇ ਗੱਲ ਕਰਦੇ ਹਾਂ ਕੀ ਗੱਲ ਹੋਈ ਹੈ, ਕਿ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ। ਅੰਦਰ ਦਿਖਾਇਆ ਜਾਓ, ਅੰਦਰ ਦਿਖਾਓ ਜੀ, ਅੰਦਰ ਕੋਈ ਹੈ ਨਹੀਂ। ਆਓ, ਆ ਜਾਓ, ਆ ਜਾਓ, ਅੰਦਰ ਆ ਜਾਓ, ਆ ਜਾਓ। ਬੰਦ ਕਰ ਦਿਓ, ਬੰਦ ਕਰ ਦਿਓ, ਹਾਂ ਬੰਦ ਕਰ ਦਿਓ। ਆ ਜਾਓ, ਆ ਜਾਓ। ਸਰ, ਕੀ ਹਾਲ ਹੈ ਜੀ? ਸਰ, ਇਹ ਕੀ ਗੱਲ ਹੋਈ ਹੈ, ਐਡੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ?
ਇਹ ਉੱਥੇ ਟਰਾਂਸਪੋਰਟੇਸ਼ਨ ਦੀ ਜਿਹੜੀ ਹੈਗੀ ਆ, ਟਰਾਂਸਪੋਰਟ ਹੈਗੀ, ਉਹਨਾਂ ਦੀ ਸਟ੍ਰਾਈਕ ਚੱਲ ਰਹੀ ਹੈ।
ਠੀਕ ਹੈ ਜੀ।
ਉਹਨਾਂ ਕੋਈ ਕਾਨੂੰਨ ਇਸ ਤਰ੍ਹਾਂ ਦਾ ਬਣਾਤਾ ਜਿਹਦੇ ਕਰਕੇ ਉਹਨਾਂ ਨੂੰ ਉਹਨਾਂ ਨੇ ਸਟ੍ਰਾਈਕ ਕੀਤੀ ਹੋਈ ਹੈ। ਕੋਈ ਦੱਸਦੇ ਨਹੀਂ ਪਏ ਅਣਮਿੱਥੇ ਸਮੇਂ ਲਈ ਹੈਗੀ ਜਾਂ ਇੱਕ ਦੋ ਦਿਨਾਂ ਲਈ ਹੈਗੀ ਹੈ, ਇਸ ਬਾਰੇ ਕੁਝ ਪਤਾ ਨਹੀਂ ਹੈ। ਉਹਦੇ ਨਾਲ ਸਾਨੂੰ ਪੰਪ 'ਤੇ ਬੜੀ ਮੁਸ਼ਕਲ ਆ ਰਹੀ ਹੈ ਵੀ ਅਸੀਂ ਆਪ ਹੀ ਘਰੋਂ ਉੱਠ ਕੇ ਇਸ ਵੇਲੇ ਆਏ ਹਾਂ। ਲੋਕ ਵੀ ਸੱਚੇ ਨੇ, ਉਹ ਵੀ ਸ-
ਤੇ ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਕਾਨੂੰਨਾਂ ਨਾਲ ਜਿਹੜੇ ਕਸੂਰਵਾਰ ਜਿਹੜੇ ਆ ਕਿ ਉਹ ਪੈਟਰੋਲ ਪੰਪ ਦੇ ਮਾਲਕ ਜਾਂ ਪੈਟਰੋਲ ਪੰਪ ਵਾਲੇ ਗਿਣੇ ਜਾਂਦੇ ਨੇ?
ਨਹੀਂ, ਪੈਟਰੋਲ ਪੰਪ ਵਾਲਿਆਂ ਦਾ ਕੀ ਕਸੂਰ ਹੈਗਾ? ਪੈਟਰੋਲ ਪੰਪ ਵਾਲੇ ਕੋਲ ਮਾਲ ਆਏਗਾ, ਅਸੀਂ ਵੇਚਾਂਗੇ।
ਨਹੀਂ, ਮਗਰ ਜਨਤਾ ਦੇ ਜਨਤਾ ਦੇ ਵਿੱਚ ਤਾਂ ਦੇਖਣ ਨੂੰ ਇਹੋ ਮਿਲ ਰਿਹਾ ਨਾ ਕਿ
ਹਾਂਜੀ,
ਜੇ ਪੈਟਰੋਲ ਪੰਪ ਵਾਲੇ ਨੇ ਪੈਸੇ ਲੈ ਕੇ ਤੇਲ ਦੇਣਾ, ਫ੍ਰੀ ਤੇ ਪਾਉਣਾ ਹੀ ਨਹੀਂ।
ਹਾਂ,
ਹਾਂ, ਫ੍ਰੀ ਤੇ ਪਾਉਣਾ ਹੀ ਨਹੀਂ।
ਅਸੀਂ ਫ੍ਰੀ ਥੋੜੀ ਪਾਉਣਾ, ਸਾਡਾ ਨੁਕਸਾਨ ਹੋ ਰਿਹਾ।
ਨਹੀਂ, ਤੁਹਾਨੂੰ ਉਹਦੇ ਬਾਰੇ ਕੀ ਲੱਗ ਰਿਹਾ, ਕਸੂਰਵਾਰ ਤੁਸੀਂ ਗਿਣੇ ਜਾਂਦੇ ਕਿ ਨਹੀਂ?
ਨਹੀਂ, ਅਸੀਂ ਸਾਡਾ ਤਾਂ ਨੁਕਸਾਨ ਹੋ ਰਿਹਾ।
ਹਾਂ, ਨਹੀਂ, ਜਨਤਾ ਦੇ ਮਨ ਦੇ ਵਿੱਚ ਤੁਸੀਂ ਗਿਣੇ ਜਾਂਦੇ ਹੋ ਨਾ।
ਨਹੀਂ, ਜ-
ਜੇ ਜਨਤਾ ਤੇ ਗਿਣੇ ਜੋ ਮਰਜ਼ੀ ਗਿਣੇ, ਪਰ ਜਨਤਾ ਵੇਖੇ ਨਾ, ਅਖਬਾਰਾਂ 'ਚ ਆ ਰਿਹਾ, ਹਰ ਚੈਨਲ ਤੇ ਆ
ਹਾਂ,
ਅਖਬਾਰਾਂ 'ਚ ਆ ਰਿਹਾ, ਮੀਡੀਆ 'ਚ ਸਾਰਾ ਆ ਰਿਹਾ ਹੈਗਾ।
ਰਿਹਾ ਵੀ ਟੈਂਕਰਾਂ ਦੀ ਸਾਰੇ ਆਲ ਓਵਰ ਡਰਾਈਵਰਾਂ ਦੀ ਹੜਤਾਲ।
ਤੇ ਆਪਣੇ ਕੋਲ ਤੇਲ ਵੀ ਹੈ ਇਸ ਟਾਈਮ?
ਹਾਂਜੀ, ਤੇਲ
ਤੇਲ ਹੈ ਕਿ ਨਹੀਂ ਆਪਣੇ ਕੋਲ?
ਤੇਲ ਹੈਗਾ, ਪਰ ਪਬਲਿਕ ਲੜਦੇ ਪਏ,
ਹੈਗਾ, ਲੋਕੀ ਸਮਝਦੇ ਨਹੀਂ ਪਏ। ਅਸੀਂ ਕਹਿੰਦੇ ਲੈਣ ਲਵਾਓ, ਤੇਲ ਪਵਾਓ,
ਲਾਈਨ 'ਚ ਆਓ,
ਠੀਕ ਹੈ ਜੀ,
ਜਿੰਨਾ ਕੋ ਹੈਗਾ ਅਸੀਂ ਤੇ ਪਵਾ ਰਹੇ ਹੈਗੇ ਆ।
ਪੈਨਿਕ ਕ੍ਰੀਏਟ ਕਰ ਰਹੇ ਲੋਕੀ।
ਠੀਕ ਹੈ।
ਉਹ ਲੋਕੀ ਲੜਦੇ ਨੇ, ਫਿਰ ਅਸੀਂ ਕਹਿੰਦੇ ਅਸੀਂ ਉਹ ਇਸ ਵੇਲੇ ਲੜੀਏ ਕਿਹਦੇ ਨਾਲ?
ਹੁਣ ਸੇਲਸਮੈਨ ਕਹਿੰਦੇ ਕਿ ਅਸੀਂ ਕੈਸ਼ ਕਿੱਥੋਂ ਪੂਰਾ ਕਰਾਂਗੇ।
ਅਸੀਂ ਸਰ ਅਸੀਂ ਤੇਲ ਪਾਉਣ ਨੂੰ ਤਿਆਰ ਹਾਂ, ਲੇਕਿਨ ਪ੍ਰੋਪਰ ਡਿਸਪਲਿਨ ਨਾਲ ਪਵਾਉਣ।
ਤੇ ਆਰਾਮ ਨਾਲ ਹੀ ਤੇਲ ਪਾ ਸਕਦੇ ਹਾਂ। ਅਸੀਂ ਸਰਵਿਸ ਕਰਨ ਵਾਸਤੇ ਬੈਠੇ ਹੀ ਪਾਵਾਂਗੇ, ਲੇਕਿਨ ਜਿਸ ਤਰ੍ਹਾਂ ਨਾਲ ਕੋਈ ਬੰਦਾ ਹੁੱਲੜਬਾਜੀ ਕਰਦਾ, ਕੋਈ ਕੁਛ ਕਰਦਾ, ਕੋਈ ਕਿਸੇ ਚੀਜ਼ ਦਾ ਨੁਕਸਾਨ, ਕੋਈ ਜਾਨੀ ਹੋ ਜਾਏ, ਉਹਦਾ
ਅਸੀਂ ਘਰੋਂ ਉੱਠ ਕੇ ਕਾਹਦੇ ਲਈ ਆਏ?
ਕਿਸੇ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ ਕਿ ਪਬਲਿਕ ਨੂੰ ਕੋਈ ਸੱਟ ਫੇਟ ਲੱਗ ਜਾਏ ਕੋਈ।
ਕੌਣ ਜ਼ਿੰਮੇਵਾਰ ਆ? ਹਰ ਚੀਜ਼ ਪ੍ਰੋਪਰ ਨਾਲ ਚੱਲਣ, ਪੂਰਾ ਇੱਕ ਡਿਸਪਲਨ ਹੈ, ਪੂਰੇ ਕਿਊ ਦੇ ਵਿੱਚ ਆਉਣ। ਅਸੀਂ ਤੇਲ ਪਾਉਣ ਨੂੰ ਤਿਆਰ ਆ, ਕੰ- ਬੰਦੇ ਵੀ ਪਾਉਣ ਨੂੰ ਤਿਆਰ ਨੇ। ਕੱਲ੍ਹ ਨੂੰ ਕੋਈ ਪ੍ਰੋਬਲਮ ਹੋ ਜਾਏ, ਕਿਸੇ ਨੂੰ ਕੋਈ ਸੱਟ ਵੱਟ ਲੱਗ ਜਾਏ, ਕੋਈ ਕੁਛ ਹੋ ਜਾਵੇ, ਤੇ ਉਹਦਾ ਕੌਣ ਜ਼ਿੰਮੇਵਾਰ ਆ? ਸਾਡਾ ਕੈਸ਼ ਘੱਟ ਜਾਵੇ, ਅਸੀਂ ਕਿੱਥੇ ਭਰਾਂਗੇ? ਇਹ ਗੱਲ ਨੂੰ ਸਮਝੋ ਨਾ। ਬਟ ਇਹ ਲੋਕੀ ਸਮਝਣ ਨੂੰ ਤਿਆਰ ਨਹੀਂ। ਕੋਈ ਉਧਰੋਂ ਲੈ ਕੇ ਆ ਰਿਹਾ, ਕੋਈ ਉਧਰੋਂ ਲੈ ਕੇ, ਇਹਨੂੰ ਕਿਸ ਤਰ੍ਹਾਂ ਅਸੀਂ ਚਲਾਵਾਂਗੇ?
ਬਿਲਕੁਲ ਜੀ, ਪੈਟਰੋਲ ਪੰਪ ਦੇ ਜਿਹੜੇ ਮਾਲਕ ਹੈ ਉਹਨਾਂ ਵੱਲੋਂ ਕਹਿਣਾ ਗਿਆ ਕਿ ਪੈਟਰੋਲ ਵੀ ਹੈ, ਡੀਜ਼ਲ ਵੀ ਹੈ ਸਾਡੇ ਕੋਲ, ਤੇ ਜਨਤਾ ਨੂੰ ਅਸੀਂ ਸਮਝਾ ਰਹੇ ਹਾਂ ਕਿ ਇੱਕ ਲਾਈਨ ਦੇ ਵਿੱਚ ਜਿਹੜਾ ਕਿ ਪੈਟਰੋਲ ਪਾਇਆ ਜਾਵੇ ਤੇ ਅਸੀਂ ਤੇਲ ਪਾਉਣ ਨੂੰ ਵੀ ਤਿਆਰ ਹਾਂ, ਤੇ ਫਿਰ ਵੀ ਅਸੀਂ ਜਨਤਾ ਨੂੰ ਪੁੱਛ ਲੈਂਦੇ ਹਾਂ
ਜਨਤਾ ਨਾਲ ਵੀ ਗੱਲ ਕੀਤੀ ਜਾਵੇ ਸਪੈਸ਼ਲੀ, ਨਾਲ ਗੱਲ ਕੀਤੀ ਜਾਵੇ,
ਤੇ ਜਨਤਾ ਜਨਤਾ ਕਿਉਂ ਜਨਤਾ ਵੀ ਕਿਉਂ ਨਹੀਂ ਮੰਨਦੇ? ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਪੂਰੀ ਤਰ੍ਹਾਂ ਗੱਲ ਕੀਤੀ ਜਾਵੇ, ਪੰਪ ਖੋਲਿਆ ਜਾਵੇ ਤੇ ਤੇਲ ਵਨ ਬਾਈ ਵਨ ਪਾਇਆ ਜਾਵੇ।
ਬੋਲੇਗਾ ਕੋਈ? ਕੀ ਕਹਿਣਾ ਚਾਹੋਗੇ ਭਾਜੀ ਤੁਸੀਂ?
ਤੇਲ ਜੇ
ਕਿੰਨੀ ਦੇਰ ਹੋ ਗਈ ਤੁਹਾਨੂੰ?
ਉਹਨਾਂ ਨੂੰ ਪੁੱਛੋ ਜੀ।
ਪੈਟਰੋਲ ਪੰਪ ਤੇ ਪ- ਤੇਲ ਹੈਗਾ ਤੇ ਤੇਲ ਪਾਇਆ ਜਾਵੇ।
ਭਾਜੀ ਦੱਸੋ। ਦੇਖੋ ਜੀ, ਜਨਤਾ ਦਾ ਕੋਈ ਵਿਊ ਨਹੀਂ ਹੈ, ਮਗਰ ਜੋ ਮਾਲਕਾਂ ਦਾ ਅੰਦਰੋਂ ਕਹਿਣਾ ਗਿਆ, ਉਹ ਕਹਿੰਦੇ ਕਿ ਇੱਕ ਲਾਈਨ ਦੇ ਵਿੱਚ ਲੋਕ ਆਉਣ ਤੇ ਪੈਟਰੋਲ ਪਾਉਣ, ਤੇ ਅਸੀਂ ਪੈਟਰੋਲ ਪਾਉਣ ਲਈ ਤਿਆਰ ਹਾਂ, ਤੇ ਸਾਡੇ ਵੱਲੋਂ ਕੋਈ ਕਿਸੇ ਨੂੰ ਮਨਾ ਨਹੀਂ ਕੀਤਾ ਗਿਆ। ਹਾਂ,
ਸਰ, ਤੇਲ ਪਾਉਣ ਨੂੰ ਤਿਆਰ ਆ, ਤੇਲ ਪਾਉਣ ਨੂੰ ਆਪਾਂ ਤਿਆਰ ਆ, ਠੀਕ ਆ। ਤੁਸੀਂ ਅੰਦਰ ਇੰਟਰਵਿਊ ਲਈ ਆ, ਠੀਕ ਆ, ਉਹਨਾਂ ਨੇ ਜੋ ਕਹਿਤਾ ਆਪਾਂ ਓਕੇ ਆ। ਆਹ ਦੁਨੀਆ ਦੇਖੋ ਵਨ ਬਾਈ ਵਨ, ਕਿਹੜਾ ਕੰਮ ਤਰੀਕੇ ਨਾਲ ਨਹੀਂ ਹੁੰਦਾ ਜੀ। ਆਪਣੇ ਕੋਲ ਰੱਸੀਆਂ ਕੋਲ ਨੇ, ਸਾਰਾ ਕੁਝ ਕੋਲ ਨੇ। ਆ ਮੇਰੀ ਗੱਡੀ ਨੌ ਵਜੇ ਦੀ ਖਲੋਤੀ ਜੇ ਡੀਜ਼ਲ ਤੇ। ਮੈਂ ਡੇਲੀ ਇੱਥੇ ਡੇਲੀ ਦਾ ਮੈਂ ਕਸਟਮਰ ਹੈਗਾ ਜੇ। ਮੈਂ ਤਿੰਨ ਤਿੰਨ ਟਾਈਮ ਤੇ ਤੇਲ ਪਾਉਂਦਾ ਜੇ। ਹਰਪ੍ਰੀਤ ਸਿੰਘ ਖਾਲਸਾ ਮੇਰਾ ਨਾਮ, ਬਤਾਲੀ ਨੰਬਰ ਵਾਰਡ ਤੋਂ ਮੈਂ ਸਕੱਤਰ ਆ। ਇਹ ਗੱਲ ਨਹੀਂ ਹੈਗੀ, ਇੱਥੇ ਲੋਕਾਂ ਨੂੰ ਵੇਖੋ, ਉਧਰ ਲੋਕੀ ਜਾਂਦੇ ਆ ਤੇ ਇਧਰੋਂ ਜਾਓ, ਇਧਰੋਂ ਇੱਧਰ ਜਾਂਦੇ ਲੋਕੀ, ਇਧਰੋਂ ਜਾਓ। ਇੱਥੇ ਲੋਕਾਂ ਨੂੰ ਕੱਲੇ ਕੱਲੇ ਨੂੰ ਪੁੱਛ ਕੇ ਵੇਖੋ, ਚਾਰ ਪੰਜ ਬੰਦਿਆਂ ਨੂੰ ਜਾਂ ਬੀਬੀਆਂ ਨੂੰ ਪੁੱਛ ਕੇ ਵੇਖੋ ਕੀ ਪਰੇਸ਼ਾਨੀ ਆ, ਤੁਹਾਨੂੰ ਪਤਾ ਲੱਗ ਜਾਏਗਾ ਕੀ ਪਰੇਸ਼ਾਨੀ ਆ। ਅਸੀਂ ਰੈਗੂਲਰ ਕਸਟਮਰ ਆ, ਸਾਨੂੰ ਅੱਜ ਤੇਲ ਨਹੀਂ ਪਾਉਣਗੇ, ਆਪਾਂ ਇੱਥੇ ਕਦੀ ਵੀ ਨਹੀਂ ਆਵਾਂਗੇ। ਜਿਸ ਤਰ੍ਹਾਂ ਅਸੀਂ ਲੋਕਾਂ ਨੂੰ ਕਸਟਮਰ ਇੱਥੇ ਤਿਆਰ ਕੀਤੇ, ਹੁਣ ਉਸ ਤਰ੍ਹਾਂ ਹੀ ਕਸਟਮਰ ਬੰਦ ਕਰਾਵਾਂਗੇ। ਇਹ ਗੱਲ ਨਹੀਂ ਹੈਗੀ ਇਹਨਾਂ ਨੂੰ ਕੋਈ ਪਛਾਣ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਕੱਲੇ ਕੱਲੇ ਬੰਦੇ ਦਾ ਇੰਟਰਵਿਊ ਲਿਆ ਜਾਵੇ, ਕਿੰਨੇ ਵਜੇ ਦੇ ਖਲੋਤੇ ਨੇ, ਕੀ ਹਾਲ ਹੈ।
ਅਸੀਂ ਸਾਰਿਆਂ ਦਾ ਇੰਟਰਵਿਊ ਲੈ ਰਹੇ ਹਾਂ, ਸਾਰਿਆਂ ਨੂੰ ਅਸੀਂ ਪੁੱਛ ਰਹੇ ਹਾਂ, ਮਗਰ ਅਸੀਂ ਮਾਲਕਾਂ ਨੂੰ ਵੀ ਤੁਹਾਡੇ ਸਾਹਮਣੇ, ਅਸੀਂ ਜਨਤਾ ਨੂੰ ਪੁੱਛਿਆ ਤੇ ਮਾਲਕਾਂ ਨੂੰ ਪੁੱਛਿਆ।
ਇਹਨਾਂ ਨੇ ਸਰ ਇਹਨਾਂ ਨੇ ਬੰਦਾ ਲਿਆਂਦਾ, ਬੰਦਾ ਦਬਕੇ ਮਾਰ ਮਾਰ ਲੋਕਾਂ ਨੂੰ ਬਦਤਮੀਜ਼ੀ ਨਾਲ ਆ, ਉਹ ਇਸ ਤਰ੍ਹਾਂ ਨਹੀਂ ਹੁੰਦਾ ਸਰ। ਪੰਪ ਹੈ, ਰੈਗੂਲਰ ਕਸਟਮਰ ਆ। ਜਿਸ ਤਰ੍ਹਾਂ ਉਹਨਾਂ ਨੇ ਅੰਦਰ ਜਵਾਬ ਦਿੱਤਾ ਬੜੇ ਤਰੀਕੇ ਨਾਲ, ਉਸੇ ਤਰ੍ਹਾਂ ਹੀ ਜਨਤਾ ਨੂੰ ਜਵਾਬ ਦੇਣ।
ਨਹੀਂ, ਤੁਹਾਨੂੰ ਲੱਗ ਨਹੀਂ ਰਿਹਾ ਕਿ ਅਗਰ ਐਦਾਂ ਸਾਰੇ ਖਲੋਤੇ ਰਹੇ ਤੇ ਫਿਰ ਤਾਂ ਸ਼ਾਮ ਤੱਕ ਖਲੋਤੇ ਰਹਿਣਗੇ?
ਹਾਂ ਤੇ ਭਾਜੀ ਇਹ ਤਾਈ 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 ਤੇ ਆਪਾਂ ਤੁਹਾਨੂੰ ਇੰਟਰਵਿਊ ਦੇ ਰਹੇ ਹਾਂ ਕਿ ਗਲਤ ਗੱਲ ਆ।
ਤੇ ਹਾਂ, ਤੇ
ਇਹ ਤੇਲ ਇਹਨਾਂ ਕੋਲ ਮੌਜੂਦ ਆ, ਤੇਲ ਪਾਉਣ।
ਦੇਖੋ, ਅਗਰ ਅਗਰ ਤੁਸੀਂ ਅੱਗੇ ਹੋ ਕੇ ਤੁਸੀਂ ਇਹਨਾਂ ਦੀਆਂ ਲਾਈਨ ਲਵਾ ਦਿਓ ਤੇ ਸਾਰੇ ਜਣੇ ਪੈਟਰੋਲ ਪਾ ਸਕਦੇ।
ਹੂੰ ਬਿਲਕੁਲ ਤਿਆਰ ਆ ਆਪਾਂ, ਬਿਲਕੁਲ ਤਿਆਰ ਆ ਆਪਾਂ, ਲੈਣਾ ਲਿਆਉਣ ਨੂੰ ਤਿਆਰ ਆ।
ਮਾਲ ਮਾਲਕਾਂ ਵੱਲੋਂ ਵੀ ਅੰਦਰ ਕਿਹਾ ਗਿਆ ਹੈ ਕਿ ਚਲੋ ਜਿਹੜੇ ਕਿ ਲਾਈਨਾਂ ਲੱਗ ਜਾਣ ਤੇ ਅਸੀਂ ਪੈਟਰੋਲ ਪਾਉਣ ਨੂੰ ਤਿਆਰ ਹਾਂ।
ਭਾਜੀ ਬੰਦੇ ਦੇਣ, ਇੱਕ ਦੋ ਚਾਰ ਲੈਣਾ ਨੇ, ਇੱਕ ਉਧਰ ਇੱਕ ਉਧਰ, ਇੱਕ ਇੱਧਰ ਇੱਕ ਇੱਧਰ, ਚਾਰ ਲੈਣਾ ਨੇ, ਚਾਰ ਬੰਦੇ ਐਕਸਟਰਾ ਦੇਣ, ਚਾਰ ਬੰਦੇ ਤੇਲ ਪਾਉਣ, ਅਸੀਂ ਵੀ ਇਹਨਾਂ ਦੀ ਹੈਲਪ ਕਰਾਵਾਂਗੇ, ਹੋਰ ਬੰਦੇ ਵੀ ਹੈਲਪ ਕਰਾਉਣਗੇ।
ਠੀਕ ਹੈ ਜੀ।
ਲਵਾਓ ਲੈਣਾ।
ਸਾਨੂੰ ਤਾਂ ਪਤਾ ਥੋੜਾ ਬਹੁਤ।
ਇਹ ਕੀ ਭਾਂਡਿਆ ਕੁੜੀ ਖਬਰ ਸਾਰਿਆਂ ਦੀ ਰਾਤੀ ਗਲਤੀ ਹੁਣ ਜਨਤਾ ਦੀ ਆ ਕਹਿ ਰਹੇ। ਹਾਂਜੀ ਭਾਜੀ, ਆਪਣੀ ਜਗ੍ਹਾ ਤੇ ਆਓ ਭਾਜੀ।
ਹਾਂਜੀ।
ਤੁਹਾਡਾ ਪਤਾ ਹੀ ਨਹੀਂ ਮਾਰੇ ਤੁਹਾਡੇ ਉਹ ਬਣਾ ਤੁਸੀਂ ਤੇ ਜਨਤਾ ਦੀ ਆਵਾਜ਼ ਜੇ।
ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਆ ਗਿਆ ਜੇ, ਬਾਹਰ ਆਉਂਦੇ ਉੱਥੇ ਕਿੰਨੇ ਲੋਕਾਂ ਸਾਹਮਣੇ।
ਅੰਦਰ ਆਓ ਤੁਸੀਂ।
ਨਹੀਂ ਨਹੀਂ, ਬਾਹਰ ਆਉਂਦੇ ਆ ਜੀ, ਬਾਹਰ ਆਉਂਦੇ ਆ, ਬਾਹਰ ਆਉਂਦੇ ਆ, ਬਾਹਰ ਆਉਂਦੇ ਆ।
ਬਾਹਰ ਕੋਈ ਗੱਲ ਨਹੀਂ, ਕੋਈ ਗੱਲ ਨੀ, ਲੱਗੀ।
ਆਹ ਦੇਖ, ਆਹ ਦੇਖੋ ਜੀ, ਨਾ ਜਨਤਾ ਨੂੰ ਪੈਟਰੋਲ ਪਾਇਆ ਜਾ ਰਿਹਾ ਨਾ ਡੀਜ਼ਲ, ਜਨਤਾ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਵੱਲੋਂ। ਠੀਕ ਹੈ, ਅੱਗੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਨੇ ਲੋਕ ਲਗਾ ਦਿੱਤਾ। ਕੀ ਕੋਈ ਕਾਨੂੰਨ ਵਜ੍ਹਾ ਕੋਈ ਹੈ ਕਿ ਨਹੀਂ ਇੱਥੇ? ਠੀਕ ਹੈ ਜੀ, ਹੁਣ ਸਾਹਮਣੇ ਪੈਟਰੋਲ ਪੰਪ ਤੇ ਗਏ ਸੀ ਅਸੀਂ, ਉਹ ਤੇ ਹੱਲ ਹੋਇਆ ਜੀ, ਉਹ ਕਹਿੰਦੇ ਲਾਈਨਾਂ ਲਵਾਓ ਤੇ ਅਸੀਂ ਪੈਟਰੋਲ ਪਾ ਦਿੰਦੇ ਹਾਂ। ਮਗਰ ਇਸ ਪੈਟਰੋਲ ਪੰਪ ਤੇ ਆਏ ਆ ਤੇ ਇਹਨਾਂ ਨੇ ਆਪਣਾ ਲੋਕ ਲਗਾ ਦਿੱਤਾ ਗਿਆ ਤੇ ਨਾਲੇ ਮੀਡੀਆ ਦੇ ਨਾਲ ਜਿਹੜਾ ਗਲਤ ਵਿਵਹਾਰ ਕੀਤਾ ਗਿਆ। ਤੇ ਇਹਨਾਂ ਨੂੰ ਪੁੱਛਦੇ ਆ ਕਿ ਇਹ ਕਾਨੂੰਨ ਸਹੀ ਹੈ ਇਹ ਤੁਸੀਂ ਲੋਕਾਂ ਨੂੰ ਪੈਟਰੋਲ ਕਿਉਂ ਨਹੀਂ ਪਾ ਕੇ ਦੇ ਰਹੇ? ਆਓ ਜਨਤਾ ਨਾਲ ਵੀ ਗੱਲ ਕਰਦੇ ਹਾਂ ਕਿ ਕਿਉਂ ਨਹੀਂ ਇਹ ਇਹ ਕਿਉਂ ਨਹੀਂ ਪੈਟਰੋਲ ਪਾ ਰਹੇ, ਜਦ ਬਾਕੀ ਸਾਹਮਣੇ ਪੈਟਰੋਲ ਪਾ ਰਹੇ, ਸਾਰੇ ਪੈਟਰੋਲ ਪਾ ਰਹੇ, ਤੇ ਇਹਨਾਂ ਨੂੰ ਕੀ ਦਿੱਕਤ ਆ ਰਹੀ ਹੈ ਜੀ? ਆਓ ਅਸੀਂ ਗੱਲ ਕਰਦੇ ਹਾਂ ਇੱਥੇ। ਹਾਂਜੀ ਭਾਜੀ, ਕੀ ਗੱਲ ਹੋਈ? ਪੈਟਰੋਲ ਕਿੰਨੀ ਦੇਰ ਹੋ ਗਈ ਤੁਹਾਨੂੰ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਇੱਥੇ?
ਭਾਜੀ, ਮੈਨੂੰ ਦੋ ਘੰਟੇ ਹੋਏ ਖੜਿਆਂ ਨੂੰ ਇੱਥੇ। ਠੀਕ ਹੈ ਜੀ, ਦੋ ਘੰਟੇ ਤੋਂ ਆ ਸਾਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਤੁਹਾਡੇ ਹੈਗੇ ਆ ਨਾ ਪੈਟਰੋਲ ਪੰਪ, ਮੈਂ ਤੇ ਤਿੰਨ ਚਾਰ ਪੈਟਰੋਲ ਪੰਪ ਵੇਖ ਆਇਆ, ਪਰ ਸਾਰੇ ਦੇ ਸਾਰੇ ਬੰਦ, ਸਾਰੇ ਇਹੀ ਹਾਲ।
ਸਾਰੇ ਬੰਦ ਹੈ,
ਦੋ ਘੰਟੇ ਦੇ ਇੱਥੇ ਖੜੇ ਹੋਏ ਆ। ਇਹ ਕਿਦਾਂ ਦਾ ਕਾਨੂੰਨ ਕੱਢਦਾ ਵੀ ਸਾਡੇ ਬੁਰੇ ਹਾਲ ਹੋਏ ਪਏ, ਸਾਨੂੰ ਤੇ ਲੱਗਦਾ ਕਰੋਨਾ ਦੁਬਾਰਾ ਆ ਗਿਆ ਫੇਰ।
ਦੇਖੋ ਜੀ, ਮੈਂ ਦਿਖਾਵਾਂਗਾ ਕਿ ਆ ਦੇਖੋ, ਇਹ ਪੈਟਰੋਲ ਪੰਪ ਹੈ ਸਿਰਫ ਜਿਹੜਾ ਕਿ ਪੈਟਰੋਲ ਨਹੀਂ ਪਾ ਰਿਹਾ, ਤੇ ਬਾਕੀ ਪੈਟਰੋਲ ਪੰਪਾਂ ਦਾ ਬਾਕੀ ਪੈਟਰੋਲ ਪੰਪਾਂ ਤੇ ਪੈਟਰੋਲ ਪਾਇਆ ਜਾ ਰਿਹਾ। ਹੁਣ ਸਾਹਮਣੇ ਵੀ ਇੱਕ ਪੈਟਰੋਲ ਪੰਪ ਹੈ, ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਉਹਨਾਂ ਨੇ ਕਿਹਾ ਗਿਆ ਕਿ ਲਾਈਨਾਂ ਲਵਾ ਲਓ, ਅਸੀਂ ਪੈਟਰੋਲ ਪਾ ਦਾਂਗੇ। ਮਗਰ ਇਹ ਜਿਹੜਾ ਪੈਟਰੋਲ ਪੰਪ ਹੈ, ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਪੈਟਰੋਲ ਪੰਪ ਦਿਖਾ ਦਿਓ ਕਿ ਜਿਹੜਾ ਕਿ ਇਹ ਕਿਸੇ ਨੂੰ ਪੈਟਰੋਲ ਨਹੀਂ ਪਾ ਕੇ ਦੇ ਰਹੇ, ਤੇ ਅੱਗੋਂ ਇਹ ਲੋਕ ਲਗਾ ਕੇ ਅੰਦਰ ਬੈਠ ਗਏ ਨੇ। ਦੇਖੋ ਜਨਤਾ ਜਿਹੜੀ ਹੈ, ਜਨਤਾ ਪਰੇਸ਼ਾਨ ਹੋ ਰਹੀ ਹੈ, ਤੇ ਜਿਹੜੇ ਇਸ ਪੈਟਰੋਲ ਪੰਪ ਦੇ ਮਾਲਕ ਨੇ ਉਹ ਆਪਣਾ ਲੋਕ ਲਗਾ ਕੇ ਅੰਦਰ ਬਹਿ ਗਏ ਨੇ। ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਬੰਦ ਕਰ ਦਿਓ। ਆਓ ਚੱਲੀਏ।
ਆਓ ਤੁਹਾਡੀ ਗੱਲ ਕਰਾਉਂਦੇ ਇੱਥੇ ਐਸਐਚਓ ਸਾਹਿਬ ਨੇ। ਸਰ, ਕੀ ਗੱਲ ਹੋਈ ਹੈ?
ਨਹੀਂ, ਕੁਛ ਗੱਲ ਕੋਈ ਨਹੀਂ, ਅਹ ਕੋਈ ਸਟ੍ਰਾਈਕ ਹੈ, ਉਹਦੇ ਕਰਕੇ ਲੋਕ ਥੋੜਾ ਹਾਈਪਰ ਹੋ ਰਹੇ ਆ। ਉਹਨਾਂ ਦਾ ਸ਼ਾਇਦ ਜਿੰਨਾ ਕੁ ਉਹਨਾਂ ਕੋਲ ਸੀਗਾ ਸਟਾਕ, ਉਹ ਖਤਮ ਹੋ ਗਿਆ। ਉਸ ਕਰਕੇ ਦੁਨੀਆ ਨੂੰ, ਲੋਕਾਂ ਨੂੰ ਸਮਝਾ ਹੀ ਰਹੇ ਵੀ ਖਤਮ ਹੈ, ਜਾਓ। ਠੀਕ ਹੈ।
ਸੁਣਨ ਚ ਆਇਆ ਕਿ ਕੋਈ ਝਗੜਾ ਵਗੈਰਾ ਵੀ ਹੋਇਆ ਕੋਈ?
ਨਹੀਂ ਨਹੀਂ ਜੀ, ਸਾਡੇ ਮੇਰੇ ਆਉਂਦਾ ਕੋਈ ਝਗੜਾ ਨਹੀਂ ਹੋਇਆ, ਸਾਡੇ ਸੁਣਨ 'ਚ ਕੋਈ ਝਗੜਾ ਨਹੀਂ।
ਹੁਣ ਜਨਤਾ ਨੂੰ ਇਸ ਟਾਈਮ ਜਿਹੜੀ ਹੈ ਕਿ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਸੀਂ
ਪਰੇਸ਼ਾਨੀ ਤਾਂ ਹੈ ਹੀ ਜੀ, ਸਾਰੇ ਸਾਹਮਣੇ ਪਰੇਸ਼ਾਨੀ ਤਾਂ ਹੈ ਹੀ।
ਤੇ ਕੀ ਤੁਹਾਡੇ ਵੱਲੋਂ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਜਨਤਾ ਨੂੰ?
ਅਸੀਂ ਤਾਂ ਅਪੀਲ ਕਰ ਰਹੇ ਹਾਂ ਵੀ ਜੇ ਇਹਨਾਂ ਕੋਲ ਖਤਮ ਹੈ ਤੇ ਹੋਰ ਕਿਸੇ ਪੰਪ ਤੇ ਟਰਾਈ ਕਰ ਲੈਣ, ਝਗੜਾ ਨਹੀਂ ਕਰਨ ਦੀ ਜ਼ਰੂਰਤ।
Thank you. Petrol pump ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਟਰੱਕ ਯੂਨੀਅਨ ਤੇ, ਤੇ ਆਓ ਅਸੀਂ ਉੱਥੇ ਵੀ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਜਿਹੜਾ ਨਵਾਂ ਕਾਨੂੰਨ ਇਹ ਆਇਆ ਹੈ ਇਹਦੇ ਬਾਰੇ?
ਸਰ, ਕਹਿਣਾ ਕੀ ਹੈ, ਇਹ ਕਾਨੂੰਨ ਜਿਹੜੇ ਬਣਾਏ ਆ ਮੋਦੀ ਸਰਕਾਰ ਨੇ, ਨਿੰਦਣਯੋਗ ਆ। ਇਹਦੇ ਵਿੱਚ ਇਹ ਆ ਵੀ ਆਪਣੀਆਂ ਸਾਰੀਆਂ ਗੱਡੀਆਂ ਖਲੋਤੀਆਂ ਜੇ, ਨਾ ਤੇ ਤੇਲ ਮਿਲ ਰਿਹਾ ਵਾ ਤੇ ਨਾ ਕੋਈ ਕੰਮ ਹੀ ਮਿਲਦਾ।
ਤੇ ਅੱਜ ਨਵਾਂ ਕਾਨੂੰਨ ਕੱਢਿਆ ਜੀ, ਇਹ ਬਹੁਤ ਮਾੜਾ ਜੀ, ਕਾਲਾ ਕਾਨੂੰਨ ਦੇ ਬਰਾਬਰ ਆ। ਇਹ ਡਰਾਈਵਰ ਕਿੱਥੋਂ ਜੀ ਦਸ ਸਾਲ ਸਜ਼ਾ ਕੱਟ ਕੇ ਆਊਗਾ, ਭਾਵੇਂ ਜੁਰਮਾਨਾ ਕਿੱਥੋਂ ਦਊਗਾ?
ਸੱਤ ਲੱਖ ਰੁਪਈਆ ਨਾ ਤੇ ਕੋਈ ਗਰੀਬ ਆਦਮੀ ਜੁਰਮਾਨਾ ਦੇ ਸਕਦਾ ਜੀ। ਆਪਣਾ ਘਰ ਚਲਾਊਗਾ ਕਿ ਲੋਕਾਂ ਨੂੰ ਜੁਰਮਾਨੇ ਦੇਊਗਾ ਜਾਂ ਸਜ਼ਾ ਕੱਟੇਗਾ?
ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਕਿ ਹਰ ਨੌਕਰੀ ਦੇ ਵਿੱਚ ਰਿਸਕ ਹੈਗਾ ਤੇ ਅਗਰ ਤੁਹਾਨੂੰ ਲੱਗ ਰਿਹਾ ਕਿ ਇਹਦੇ 'ਚ ਰਿਸਕ ਹੈ, ਤੁਸੀਂ ਫਿਰ ਇਹਨੂੰ ਛੱਡ ਦਿਓ।
ਹਾਂਜੀ
ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਕਿਸ ਤਰ੍ਹਾਂ ਛੱਡ ਦਈਏ ਕੰਮ? ਗੱਲ ਹੈ ਵੀ ਸਾਨੂੰ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ। ਹੁਣ ਜਿਹੜੀਆਂ ਗੱਡੀਆਂ ਪਾਈਆਂ ਜਾਂ ਤੇ ਵੇਚ ਕੇ ਘਰ ਚਲ ਜਾਈਏ, ਬੱਚਿਆਂ ਨੂੰ ਕੀ ਖਵਾਵਾਂਗੇ ਆਪਣਿਆਂ ਨੂੰ? ਡਰਾਈਵਰ ਵਿਚਾਰੇ ਕਿੱਥੇ ਜਾਣਗੇ?
ਪੈਂਤੀ ਪੈਂਤੀ ਚਾਲੀ ਸਾਲ ਚਾਲੀ ਚਾਲੀ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਕਿੱਥੇ ਜਾਊਗਾ ਬੰਦਾ ਜੀ, ਕਿੱਥੋਂ ਰੋਟੀ ਪਾਣੀ ਖਵਾਊਗਾ?
ਚਾਲੀ ਚਾਲੀ ਸਾਲ ਹੋ ਗਏ ਬੰਦਿਆਂ ਨੂੰ ਕੰਮ ਕਰਦਿਆਂ ਨੂੰ। ਗੱਡੀਆਂ ਹੁਣ ਲੋਨ ਤੇ ਗੱਡੀਆਂ ਨੇ, ਕਿਸ਼ਤਾਂ ਤਾਰਨੀਆਂ, ਗੱਡੀਆਂ ਖਲੁਗੀਆਂ ਜੇ ਬਿਲਕੁਲ।
ਜਾਂ ਤੇ ਫਿਰ ਟੈਕਸ ਵੀ ਬੰਦ ਕਰ ਦੇਣ, ਸਾਰਾ ਕੁਝ ਬੰਦ ਕਰ ਦੇਣ।
ਜਾਂ ਟੈਕਸ ਬੰਦ ਕਰ ਦੇਣ ਸਰਕਾਰ।
ਤੇ ਤੁਹਾਨੂੰ ਹੁਣ ਕੀ ਲੱਗ ਰਿਹਾ ਕਿ ਇਹ ਜਿਹੜੀ ਹੜਤਾਲ ਹੈ ਕਿੰਨੇ ਸਮੇਂ ਲਈ ਜਿਹੜੀ ਹੈ ਚੱਲੇਗੀ?
ਇਹ ਵੇਖੋ, ਜਿੰਨਾ ਚਿਰ ਕਾ- ਇਹ ਕਾਨੂੰਨ ਨਹੀਂ ਖਤਮ ਕਰਨਗੇ, ਨਵਾਂ ਕਾਨੂੰਨ ਜਿਹੜਾ ਬੰਦ ਨਹੀਂ ਕਰਨੇ, ਉਹਨਾਂ ਚਿਰ ਹੜਤਾਲ ਚਾਲੂ ਹੋਊਗੀ।
ਤੇ ਇਹਦੇ ਨਾਲ ਪੈਟਰੋਲ ਪੰਪਾਂ ਤੇ ਵੀ ਕਾਫੀ ਦਿੱਕਤ ਆ ਰਹੀ ਹੈ, ਆਮ ਜਨਤਾ ਨੂੰ ਕਾਫੀ ਦਿੱਕਤ ਆ ਰਹੀ ਹੈ, ਉਹਦੇ ਬਾਰੇ ਤੁਹਾਡਾ
ਵੇਖ ਵੇਖੋ ਜੀ, ਸਰਕਾਰ ਨੇ ਸੋਚਣਾ ਅੱਗੋਂ ਕੀ ਕਰਨਾ ਹੈ। ਸਾਡਾ ਕੀ ਹੈ, ਅਸੀਂ ਤੇ ਖਲੋਤੇ ਆ, ਸਾਨੂੰ ਕੰਮ ਮਿਲੂਗਾ ਚੱਲ ਜਾਂਗੇ, ਅੱਬਲ ਤੇ ਕੰਮ ਕਿੱਥੋਂ ਕਰਾਂਗੇ?
ਅਸੀਂ ਦੋ ਚੱਕਰ ਹੁਣ ਪੈਟਰੋਲ ਪੰਪ ਤੇ ਮਾਰ ਕੇ ਵੀ ਆ ਗਏ ਆ, ਉੱਥੇ ਝਗੜੇ ਤੱਕ ਨੌਬਤ ਆਈ ਹੋਈ ਹੈ, ਤੇਲ ਨਹੀਂ ਮਿਲ ਰਿਹਾ। ਉਹ ਕਹਿੰਦੇ ਕੀ ਕਰੀਏ, ਗੱਡੀਆਂ ਨਹੀਂ ਆ ਰਹੀਆਂ ਜੀ। ਗੱਡੀਆਂ ਅਕਸਰ ਡਰਾਈਵਰਾਂ ਨੇ ਚਲਾਉਣੀਆਂ, ਗੱਡੀਆਂ ਆਉਣਗੀਆਂ ਤੇ ਤੇਲ ਮਿਲਣਗੇ ਸਭ ਨੂੰ, ਸਾਰਿਆਂ ਦਾ ਕੰਮ ਚੱਲੂਗਾ, ਢੋਆ ਢਵਾਈ ਦਾ ਕੰਮ ਸ਼ੁਰੂ ਹੋ ਜਾਏਗਾ।
ਵੇਖੋ ਜੀ ਡਰਾ-
ਪਰ ਜਿੰਨਾ ਚਿਰ ਇਹ ਨਹੀਂ ਗੱਲ ਲੱਗਦੀ, ਉਹਨਾਂ ਚਿਰ ਨਹੀਂ ਇਹ ਕੰਮ ਬੰਦ ਹੀ ਰਹਿਣਾ ਵਾ ਹਿਸਾਬ ਨਾਲ।
ਦੇਖੋ ਜੀ, ਇਹ ਸੀ ਟਰੱਕ ਯੂਨੀਅਨ ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਕਾਨੂੰਨ ਹੈ, ਕਾਨੂੰਨ ਗਲਤ ਹੈ ਤੇ ਜਨਤਾ ਦਾ ਵੀ ਇਹ ਕਹਿਣਾ ਗਿਆ ਜੀ ਅਗਰ ਕੋਈ ਕਾਨੂੰਨ ਜਿਹੜਾ ਬਣਾਇਆ ਜਾਂਦਾ ਹੈ, ਉਹਦੇ ਨਾਲ ਜਨਤਾ ਦਾ ਸਲਾਹ ਮਸ਼ਵਰਾ ਜ਼ਰੂਰ ਹੋਣਾ ਚਾਹੀਦਾ। ਉਹਦੇ ਬਾਰੇ ਕੀ ਵਿਚਾਰ ਹੈ ਤੁਹਾਡਾ?
ਮਹਾਰਾਜ, ਜਨਤਾ ਦੀ ਸਲਾਹ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਲਈ ਆ ਜਿਹੜੀ ਅੱਜ ਲੈਣਗੇ? ਕਦੀ ਕਿਸੇ ਗਰੀਬ ਆਦਮੀ ਦੀ ਸਲਾਹ ਨਹੀਂ ਲਈ। ਸਿਰਫ ਵੋਟਾਂ ਲੈ ਸਕਦੇ ਨੇ ਇਹ ਲੋਕ। ਵੋਟਾਂ ਪੈ ਜਾਣਗੀਆਂ ਇਹਨਾਂ ਨੂੰ, ਇਹ ਮੰਤਰੀ ਬਣ ਜਾਣਗੇ ਤੇ ਆਪਣੇ ਮੰਤਰੀ ਮੰਡਲ ਦੇ ਵਿੱਚ ਰਹਿਣਗੇ।
ਕੋਈ ਮੰਤਰੀ ਉੱਠਿਆ ਕੱਲ ਦਾ? ਕਿਸੇ ਮੰਤਰੀ ਨੇ ਗੱਲ ਕਹੀ ਕੋਈ ਵੀ ਇਹ ਕੋਈ ਮਾੜਾ ਕੰਮ ਕਰ ਰਿਹਾ ਜੀ, ਵੀ ਡਰਾਈਵਰ ਕਿੱਥੋਂ ਪੈਸੇ ਭਰਨ?
ਕਦੀ ਕਿਸੇ ਮੰਤਰੀ ਨੇ ਬਿਆਨ ਦਿੱਤਾ ਉੱਠ ਕੇ ਅਗਾਊ? ਸੋਚ ਹੈਗੀ ਇਹਨਾਂ ਦੀ? ਬਿਲਕੁਲ ਨਹੀਂ ਹੈਗੀ।
ਕੋਈ ਹਿੱਲਿਆ ਕੋਈ?
ਕੋਈ ਮੰਤਰੀ ਡਰਾਈਵਰ ਹੈਗਾ ਜਿਹੜਾ ਨੂੰ ਇਸ ਦੁੱਖ ਦਾ ਪਤਾ ਹੋਵੇ?
ਕੋਈ ਨਹੀਂ। ਆਰਾਮ ਨਾਲ ਆਪਦੇ ਛੁੱਟਿਆਂ 'ਚ ਫੜੇ ਰਹੇ।
ਹਾਂਜੀ।
ਕੋਈ ਮੰਤਰੀ ਡਰਾਈਵਰ ਹੈਗਾ ਜਿਹਨੂੰ ਇਸ ਦੁੱਖ ਦਾ ਪਤਾ ਹੋਵੇ ਵੀ ਡਰਾਈਵਰ ਕਿਸ ਮੁਸ਼ਕਲ ਦੇ ਨਾਲ ਜੂਝਦੇ ਆ, ਰਾਤਾਂ ਨੂੰ ਇੰਨੀਆਂ ਧੁੰਦ ਪੈਣ ਦੀ, ਕਿੱਡੀ ਮੁਸ਼ਕਲ ਦੇ ਨਾਲ ਆਉਂਦੇ ਆ? ਉਹਨਾਂ ਦੇ ਉੱਤੇ ਇਹੋ ਜਿਹੇ ਕਾਨੂੰਨ ਬਣਾਏ ਜਾ ਰਹੇ ਆ ਕਿ ਉਹ ਬਸ ਉਹਨਾਂ ਨੂੰ ਧੌਣ ਹੀ ਲਾਹ ਦਿੱਤੀ ਜਾਵੇ ਉਹਨਾਂ ਦੀ। ਉਹਨਾਂ ਬਾਰੇ ਕੋਈ ਸੋਚਿਆ ਹੀ ਨਾ ਜਾਵੇ ਵੀ ਇਹ ਵੀ ਕੋਈ ਬੰਦੇ ਆ, ਇਹ ਆਖਰ ਰੋਟੀ ਰੋਜੀ ਆਪਣੇ ਬੱਚਿਆਂ ਨੂੰ ਕਮਾ ਕੇ ਖਵਾਉਂਦੇ ਆ, ਤੇ ਇਹ ਕਿਸ ਤਰ੍ਹਾਂ ਕਰਨਗੇ? ਦਸ ਲੱਖ ਰੁਪਏ ਜੁਰਮਾਨਾ ਕਿੱਥੋਂ ਦੇਣਗੇ? ਦਸ ਸਾਲ ਦੀ ਕੈਦ ਇਹ ਕੱਟ ਕੇ ਆਉਣਗੇ ਤੇ ਮੁੜ ਕੇ ਘਰ ਕਿੱਧਰ ਨੂੰ ਜਾਊਗਾ ਇਹਨਾਂ ਦਾ? ਬੱਚੇ ਕਿੱਧਰ ਜਾਣਗੇ?
ਬਿਲਕੁਲ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਕਾਨੂੰਨ ਹੈ ਉਹ ਸਹੀ ਨਹੀਂ ਹੈਗਾ ਤੇ ਦਸ ਸਾਲ ਦੀ ਜਿਹੜੀ ਸਜ਼ਾ ਬਹੁਤ ਜ਼ਿਆਦਾ ਹੈਗੀ ਹੈ ਕਿ ਦੇਖੋ, ਇੱਕ ਤਾਂ ਨਜਾਇਜ਼ ਤੌਰ ਤੇ ਜਿਹੜਾ ਕਾਨੂੰਨ ਬਣਾਇਆ ਗਿਆ, ਠੀਕ ਹੈ, ਦੂਸਰੇ ਕੋਈ ਕਿਸੇ ਦੀ ਸਲਾਹ ਨਹੀਂ, ਕੋਈ ਮਸ਼ਵਰਾ ਨਹੀਂ। ਟਰੱਕ ਯੂਨੀਅਨ ਜਿਹੜੀ ਆ, ਅਗਰ ਤੁਸੀਂ ਉਹਨਾਂ ਦੇ ਕੋਈ ਕਾਨੂੰਨ ਬਣਾ ਰਹੇ ਹੋ ਤੇ ਉਹਨਾਂ ਦੀ ਜਿਹੜੀ ਹੈ ਯੂਨੀਅਨ ਦੇ ਨਾਲ ਗੱਲਬਾਤ ਕਰਕੇ ਫਿਰ ਇਹ ਕਾਨੂੰਨ ਬਣਾਉਣਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ ਸਾਰਿਆਂ ਨੂੰ। ਠੀਕ ਹੈ ਜੀ।